ਮੇਰਾ ਨਾਮ ਅਰਮਾਨ ਹੈ। ਕੁਝ ਦਿਨ ਪਹਿਲਾਂ ਹੀ ਮੇਰਾ ਵਿਆਹ ਹੋਇਆ ਸੀ। ਮੇਰੀ ਘਰਵਾਲੀ ਦੀ ਉਮਰ ਬਸ ਪੰਦਰਾਂ ਸਾਲ ਸੀ। ਮੈਂ ਸੁਹਾਗ ਰਾਤ ਮਨਾਉਣ ਲਈ ਤੜਫ ਰਿਹਾ ਸੀ। ਮੇਰੀ ਮਾਂ ਨੇ ਸਖ਼ਤੀ ਨਾਲ ਕਹਿ ਦਿੱਤਾ ਸੀ ਕਿ ਪਹਿਲੀ ਰਾਤ ਉਸ ਨੂੰ ਹੱਥ ਨਹੀਂ ਲਾਉਣਾ। ਮੈਂ ਸਬਰ ਕਰਕੇ ਬੈਠ ਗਿਆ ਸੀ। ਵੀਹ ਦਿਨ ਹੋ ਗਏ ਸੀ, ਹੁਣ ਤਾਂ ਸਬਰ ਦਾ ਬੰਨ੍ਹ ਵੀ ਟੁੱਟ ਰਿਹਾ ਸੀ। ਇੱਕ ਰਾਤ ਮੈਂ ਆਪਣੀ ਮਾਂ ਨੂੰ ਨੀਂਦ ਦੀ ਦਵਾਈ ਦੇ ਕੇ ਸਵਾ ਦਿੱਤਾ ਤੇ ਆਪਣੀ ਘਰਵਾਲੀ ਨਾਲ ਮੈਂ ਸਾਰੀ ਰਾਤ। ਸਾਡੇ ਅਦਲਾ ਬਦਲੀ ਦੇ ਵਿਆਹ ਦਾ ਰਿਵਾਜ ਸੀ। ਜਿਸ ਘਰ ਵਿੱਚ ਕੁੜੀ ਦਾ ਰਿਸ਼ਤਾ ਹੁੰਦਾ, ਉਸ ਘਰ ਵਿੱਚ ਮੁੰਡੇ ਦਾ ਵੀ ਵਿਆਹ ਕਰਨਾ ਪੈਂਦਾ ਸੀ। ਮੇਰੀ ਭੈਣ ਮੇਰੇ ਮਾਮੇ ਦੇ ਮੁੰਡੇ ਨੂੰ ਪਸੰਦ ਕਰਦੀ ਸੀ। ਮੈਂ ਉਸ ਤੋਂ ਵੱਡਾ ਸੀ, ਪਰ ਫਿਰ ਵੀ ਮੈਨੂੰ ਆਪਣੀ ਭੈਣ ਦੀ ਪਸੰਦ ਦਾ ਧਿਆਨ ਸੀ। ਜਦੋਂ ਮੇਰਾ ਮਾਮਾ ਰਿਸ਼ਤਾ ਲੈ ਕੇ ਆਇਆ ਤਾਂ ਬਦਲੇ ਵਿੱਚ ਉਸ ਨੇ ਮਾਂ ਨੂੰ ਕਿਹਾ ਕਿ ਮੇਰੀ ਧੀ ਦਾ ਰਿਸ਼ਤਾ ਤੂੰ ਆਪਣੇ ਪੁੱਤ ਲਈ ਲੈ। ਮੇਰੀ ਮਾਂ ਹੈਰਾਨ ਹੋ ਕੇ ਕਹਿਣ ਲੱਗੀ ਕਿ ਤੇਰੀ ਧੀ ਸਲਮਾ ਇੰਨੀ ਛੋਟੀ ਹੈ, ਸਿਰਫ ਪੰਦਰਾਂ ਸਾਲਾਂ ਦੀ, ਹਾਲੇ ਤਾਂ ਦਸਵੀਂ ਕਲਾਸ ਵੀ ਪੜ੍ਹਦੀ ਹੈ, ਕੀ ਤੂੰ ਇੰਨੀ ਛੋਟੀ ਧੀ ਦਾ ਵਿਆਹ ਕਰੇਂਗਾ? ਮੈਂ ਵੀ ਆਪਣੇ ਮਾਮੇ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਸੀ। ਫਿਰ ਮੇਰਾ ਮਾਮਾ ਕਹਿਣ ਲੱਗਿਆ ਕਿ ਜੋ ਰਿਵਾਜ ਹੈ ਉਸ ਨੂੰ ਤਾਂ ਨਿਭਾਉਣਾ ਹੀ ਪੈਂਦਾ ਹੈ, ਇਸ ਲਈ ਮੈਂ ਆਪਣੀ ਧੀ ਸਲਮਾ ਦਾ ਰਿਸ਼ਤਾ ਤੇਰੇ ਪੁੱਤ ਨਾਲ ਕਰਨ ਲਈ ਤਿਆਰ ਹਾਂ। ਇਹ ਸੁਣ ਕੇ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ, ਪਰ ਮੇਰੀ ਭੈਣ ਬਹੁਤ ਖੁਸ਼ ਸੀ, ਕਿਉਂਕਿ ਜਿਸ ਮੁੰਡੇ ਨੂੰ ਉਹ ਪਸੰਦ ਕਰਦੀ ਸੀ ਉਸ ਨੂੰ ਬਿਨਾਂ ਮੰਗੇ ਉਹ ਮਿਲ ਰਿਹਾ ਸੀ। ਮੈਂ ਵੀ ਮਾਂ ਦੀ ਜਿੱਦ ਅੱਗੇ ਮਜਬੂਰ ਹੋ ਗਿਆ ਸੀ ਅਤੇ ਵਿਆਹ ਲਈ ਹਾਂ ਕਰ ਦਿੱਤੀ। ਸਲਮਾ ਸਾਡੇ ਘਰ ਖੇਲਣ ਆਉਂਦੀ ਸੀ। ਉਸ ਤੋਂ ਮੈਂ ਪੂਰੇ ਤੇਰਾਂ ਸਾਲ ਵੱਡਾ ਸੀ। ਉਂਝ ਵੀ ਖਾਨਦਾਨ ਵਿੱਚ ਕੋਈ ਬਰਾਬਰ ਦਾ ਰਿਸ਼ਤਾ ਨਹੀਂ ਸੀ। ਸਾਡੇ ਖਾਨਦਾਨ ਵਿੱਚ ਬਿਨਾਂ ਅਦਲਾ ਬਦਲੀ ਦੇ ਕਿਸੇ ਦਾ ਵਿਆਹ ਹੀ ਨਹੀਂ ਹੁੰਦਾ ਸੀ। ਫੇਰ ਭਲਾ ਉਸ ਦੇ ਲਈ ਕਈ ਸਾਲ ਇੰਤਜ਼ਾਰ ਕਰਨਾ ਪਵੇ। ਉਸ ਇੰਤਜ਼ਾਰ ਕਰਨ ਨਾਲੋਂ ਚੰਗਾ ਸੀ ਮੈਂ ਘੱਟ ਉਮਰ ਦੀ ਸਲਮਾ ਨਾਲ ਵਿਆਹ ਹੀ ਕਰ ਲੈਂਦਾ, ਮੇਰੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਜਾਂਦੀ। ਏਦਾਂ ਹੀ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ ਸੀ ਅਤੇ ਉਹ ਦਿਨ ਵੀ ਨੇੜੇ ਆ ਗਿਆ ਜਿਸ ਦਿਨ ਮੈਂ ਉਸ ਨੂੰ ਵਿਆਹ ਕੇ ਲਿਆਉਣਾ ਸੀ। ਸਾਡੇ ਘਰ ਵਿੱਚ ਭੈਣ ਦੇ ਵਿਆਹ ਦੀਆਂ ਤਿਆਰੀਆਂ ਪੂਰੇ ਜ਼ੋਰਾਂ-ਸ਼ੋਰਾਂ 'ਤੇ ਸੀ, ਕਿਉਂਕਿ ਮੈਂ ਇੱਕ ਵਧੀਆ ਇੰਟਰਨੈਸ਼ਨਲ ਕੰਪਨੀ ਵਿੱਚ ਕੰਮ ਕਰਦਾ ਸੀ। ਮੇਰੀ ਤਨਖਾਹ ਬਹੁਤ ਵਧੀਆ ਸੀ। ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਬਸ ਮੈਨੂੰ ਇਸ ਗੱਲ ਤੋਂ ਸ਼ਰਮ ਆ ਰਹੀ ਸੀ ਕਿ ਮੇਰੇ ਦੋਸਤ ਕੀ ਕਹਿਣਗੇ। ਮੇਰੀ ਘਰਵਾਲੀ ਸਿਰਫ ਚੌਦਾਂ ਸਾਲ ਦੀ ਹੈ, ਜਦੋਂ ਕਿ ਮੈਂ ਆਪ ਛੱਬੀ ਸਾਲਾਂ ਦਾ ਸੀ। ਮੈਂ ਦੇਖਿਆ ਕਿ ਵਿਦਾ ਹੁੰਦੇ ਹੋਏ ਮੇਰੀ ਘਰਵਾਲੀ ਬਹੁਤ ਉੱਚੀ-ਉੱਚੀ ਰੋ ਰਹੀ ਸੀ। ਸ਼ਾਇਦ ਉਹ ਵਿਆਹ ਲਈ ਤਿਆਰ ਨਹੀਂ ਸੀ। ਉਸ ਨੇ ਤਾਂ ਹਾਲੇ ਦਸਵੀਂ ਵੀ ਨਹੀਂ ਕੀਤੀ ਸੀ ਤੇ ਉਸ ਨੂੰ ਵਿਦਾ ਕਰ ਦਿੱਤਾ ਗਿਆ। ਭੈਣ ਤੋਂ ਬਾਅਦ ਘਰ ਸੰਭਾਲਣ ਵਾਲਾ ਕੋਈ ਨਹੀਂ ਸੀ, ਇਸ ਲਈ ਮੇਰਾ ਵਿਆਹ ਹੋਣਾ ਵੀ ਜ਼ਰੂਰੀ ਸੀ। ਮਾਂ ਉਸ ਨੂੰ ਵਿਦਾ ਕਰਵਾ ਕੇ ਲੈ ਆਈ ਸੀ। ਛੋਟੀ ਜਿਹੀ ਬੱਚੀ ਦੇ ਵਾਂਗ ਉਹ ਬੈਠੀ ਸੀ ਤੇ ਉਹ ਲਾਲ ਜੋੜੇ ਵਿੱਚ ਬਹੁਤ ਤਿਆਰ ਹੋਈ ਸੀ।
ਪਰ ਰੋ ਰਹੀ ਸੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਸੋਚ ਰਿਹਾ ਸੀ ਪਹਿਲੀ ਰਾਤ ਸਾਰੀ ਕਸਰ ਪੂਰੀ ਕਰ ਦੇਵਾਂਗਾ, ਪਰ ਮਾਂ ਦੀ ਗੱਲ 'ਤੇ ਹੈਰਾਨ ਰਹਿ ਗਿਆ ਜਦ ਉਸ ਨੇ ਮੈਨੂੰ ਕੋਲ ਬੁਲਾ ਕੇ ਕਿਹਾ ਕਿ ਸਲਮਾ ਬਹੁਤ ਡਰੀ ਹੋਈ ਹੈ, ਇਸ ਲਈ ਤੂੰ ਪਹਿਲੀ ਰਾਤ ਉਸ ਨੂੰ ਕੁਝ ਨਾ ਕਹੀਂ, ਸਗੋਂ ਮੈਂ ਉਸ ਦੇ ਨਾਲ ਸੌਂਵਾਂਗੀ। ਮੈਨੂੰ ਆਪਦੀ ਮਾਂ 'ਤੇ ਬਹੁਤ ਗੁੱਸਾ ਆ ਰਿਹਾ ਸੀ। ਦੱਸ ਨਹੀਂ ਸਕਦਾ ਸੀ ਕਿ ਹੱਦ ਹੈ, ਸੁਹਾਗ ਰਾਤ ਮੇਰੀ ਹੈ ਤੇ ਦੁਲਹਨ ਦੇ ਨਾਲ ਮੇਰੀ ਮਾਂ ਸੌਂਊਗੀ। ਫਿਰ ਮੈਂ ਉਸ ਦੀ ਮਜਬੂਰੀ ਨੂੰ ਦੇਖਦੇ ਹੋਏ ਹਾਂ ਕਰ ਦਿੱਤੀ ਤੇ ਉਹ ਦੂਜੇ ਕਮਰੇ ਵਿੱਚ ਸੌਂ ਗਈ। ਸਵੇਰੇ-ਸਵੇਰੇ ਦੋਸਤ ਮਜ਼ਾਕ ਕਰਨ ਲੱਗੇ, ਉਹਨਾਂ ਨੇ ਤਾਂ ਹਾਲੇ ਤੱਕ ਸਲਮਾ ਨੂੰ ਵੇਖਿਆ ਵੀ ਨਹੀਂ ਸੀ, ਉਹ ਘੱਟ ਉਮਰ ਦੀ ਹੈ ਜਾਂ ਇੱਕ ਜਵਾਨ ਕੁੜੀ। ਉਹ ਮੈਨੂੰ ਮਜ਼ਾਕ ਕਰ ਰਹੇ ਸੀ ਕਿ ਪਹਿਲੀ ਰਾਤ ਕਿੱਦਾਂ ਬੀਤੀ। ਹੁਣ ਮੈਂ ਕੀ ਦੱਸਦਾ, ਕੀ ਟਾਲ-ਮਟੋਲ ਕਰਦਾ। ਫਿਰ ਦੂਜੇ ਦਿਨ ਜਿੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਗਿਆ, ਮੇਰੀ ਘਰਵਾਲੀ ਇੱਕਦਮ ਬੈੱਡ ਤੋਂ ਖੜ੍ਹੀ ਹੋ ਗਈ। ਉਹ ਬਹੁਤ ਜ਼ਿਆਦਾ ਡਰੀ ਹੋਈ ਸੀ ਤੇ ਵੱਡੀਆਂ-ਵੱਡੀਆਂ ਅੱਖਾਂ ਨਾਲ ਮੈਨੂੰ ਦੇਖਣ ਲੱਗੀ। ਮੈਂ ਉਸ ਨੂੰ ਬੜੇ ਪਿਆਰ ਨਾਲ ਕਿਹਾ ਕਿ ਤੂੰ ਘਬਰਾ ਨਾ, ਮੈਂ ਤੇਰਾ ਘਰ ਵਾਲਾ ਜ਼ਰੂਰ ਹਾਂ, ਪਰ ਤੇਰੇ ਨਾਲ ਕੁਝ ਗਲਤ ਨਹੀਂ ਕਰਾਂਗਾ। ਮੈਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਇਸ ਕਦਰ ਡਰੀ ਹੋਈ ਸੀ ਕਿ ਮੈਨੂੰ ਕਮਰੇ ਵਿੱਚ ਦੇਖ ਕੇ ਬਾਹਰ ਚਲੀ ਗਈ ਤੇ ਮਾਂ ਦੇ ਨਾਲ ਚਿਪਕ ਕੇ ਬੈਠ ਗਈ। ਥੋੜ੍ਹੇ ਚਿਰ ਬਾਅਦ ਮਾਂ ਕਮਰੇ ਵਿੱਚ ਆਈ ਤੇ ਮੈਨੂੰ ਘੂਰਦੇ ਹੋਏ ਕਹਿਣ ਲੱਗੀ, ਮੈਂ ਤੈਨੂੰ ਸਖ਼ਤੀ ਨਾਲ ਮਨ੍ਹਾ ਕੀਤਾ ਸੀ ਕਿ ਹਾਲੇ ਇਸ ਨੂੰ ਡਰਾਉਣ ਦੀ ਲੋੜ ਨਹੀਂ, ਪਰ ਤੇਰੇ ਤੋਂ ਸਬਰ ਨਹੀਂ ਹੁੰਦਾ। ਮਾਂ ਦੀ ਇਸ ਗੱਲ ਉੱਤੇ ਮੈਂ ਸਬਰ ਦਾ ਘੁੱਟ ਪੀ ਲਿਆ ਸੀ, ਸਗੋਂ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ। ਗੁੱਸੇ ਵਿੱਚ ਕਮਰੇ ਦੀਆਂ ਚੀਜ਼ਾਂ ਇੱਧਰ ਤੋਂ ਉੱਧਰ ਕਰ ਰਿਹਾ ਸੀ। ਮਾਂ ਨੇ ਕਿਹਾ, ਜਦੋਂ ਤੱਕ ਉਸ ਦਾ ਦਿਲ ਤਿਆਰ ਨਹੀਂ ਹੋ ਜਾਂਦਾ, ਉਸ ਦੇ ਨੇੜੇ ਨਹੀਂ ਜਾਣਾ। ਏਦਾਂ ਨਾ ਹੋਵੇ ਕਿ ਉਹ ਡਰ ਜਾਵੇ ਤੇ ਪਿਓ ਦੇ ਘਰ ਵਾਪਸ ਚਲੀ ਜਾਵੇ, ਫੇਰ ਤੇਰੀ ਭੈਣ ਲਈ ਮੁਸ਼ਕਲ ਹੋ ਜਾਣੀ। ਹੁਣ ਮੈਂ ਵੀ ਚੁੱਪ ਹੋ ਗਿਆ ਸੀ, ਪਰ ਆਖਰ ਕਦੋਂ ਤੱਕ ਸਬਰ ਕਰਦਾ। ਅਸੀਂ ਦੋਨੋਂ ਇੱਕ ਕਮਰੇ ਵਿੱਚ ਸੌਂਦੇ ਸੀ। ਸਾਰੀ ਰਾਤ ਕਿਸੇ ਮਾਸੂਮ ਬੱਚੇ ਵਾਂਗ ਸੁੱਤੀ ਰਹਿੰਦੀ, ਉਸ ਨੂੰ ਕੋਈ ਹੋਸ਼ ਨਾ ਹੁੰਦਾ, ਪਰ ਮੇਰਾ ਸਬਰ ਜਵਾਬ ਦੇ ਗਿਆ ਸੀ ਤੇ ਫਿਰ ਇੱਕ ਰਾਤ ਮੈਂ ਆਪਣੀ ਸਕੀਮ ਵਿੱਚ ਕਾਮਯਾਬ ਹੋ ਗਿਆ ਸੀ। ਪਰ ਉਸ ਰਾਤ ਸਲਮਾ ਬਹੁਤ ਰੋਈ ਸੀ। ਮੈਂ ਆਪਣੇ ਘਰ ਵਾਲੇ ਹੋਣ ਦਾ ਹੱਕ ਖੋਹ ਲਿਆ ਸੀ, ਪਰ ਸ਼ਾਇਦ ਉਹ ਦਿਮਾਗੀ ਤੌਰ 'ਤੇ ਮੇਰੀ ਘਰਵਾਲੀ ਬਣਨ ਲਈ ਤਿਆਰ ਨਹੀਂ ਸੀ। ਇਸ ਕਰਕੇ ਉਸ ਦਾ ਰੋ-ਰੋ ਬੁਰਾ ਹਾਲ ਸੀ। ਉਸ ਨੂੰ ਰੋਂਦੇ ਵੇਖ ਮੈਂ ਘਬਰਾ ਗਿਆ ਸੀ ਤੇ ਕਿਹਾ ਕਿ ਦੇਖ, ਤੂੰ ਸਾਰੇ ਲਿਹਾਜ਼ ਤੋਂ ਮੇਰੀ ਘਰਵਾਲੀ ਹੈਂ ਤੇ ਮੈਨੂੰ ਪੂਰਾ ਹੱਕ ਹੈ ਤੇਰੇ ਉੱਤੇ ਆਪਣਾ ਹੱਕ ਵਿਖਾਵਾਂ। ਮੈਂ ਇੱਕ ਮਹੀਨੇ ਤੱਕ ਸਬਰ ਕਰ ਲਿਆ, ਪਰ ਹੁਣ ਮੇਰੇ ਤੋਂ ਸਬਰ ਨਹੀਂ ਹੁੰਦਾ, ਇਸ ਲਈ ਮੇਰੀ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਸਵੇਰ ਹੋਣ ਤੱਕ ਰੋ-ਰੋ ਕੇ ਆਪਣਾ ਬੁਰਾ ਹਾਲ ਕਰ ਲਿਆ। ਮਾਂ ਨੇ ਉਸ ਦੀ ਹਾਲਤ ਦੇਖੀ ਤਾਂ ਸਮਝ ਗਈ ਕਿ ਮੈਂ ਉਸ ਨਾਲ ਜ਼ਰੂਰ ਜ਼ਬਰਦਸਤੀ ਕੀਤੀ ਹੋਣੀ। ਉਹ ਲਗਾਤਾਰ ਮੈਨੂੰ ਪੁੱਛ ਰਹੀ ਸੀ, ਪਰ ਮੈਂ ਉਸ ਦੀ ਕਿਸੇ ਗੱਲ 'ਤੇ ਧਿਆਨ ਨਾ ਦਿੱਤਾ। ਵਿਆਹ ਵੀ ਉਹਨਾਂ ਨੇ ਹੀ ਕਰਵਾਉਣ ਦਾ ਸ਼ੌਕ ਸੀ, ਪਰ ਜਦੋਂ ਮੈਂ ਆਪਣੇ ਦਫ਼ਤਰ ਗਿਆ, ਆਪਣੀ ਇੱਕ ਨੌਕਰਾਣੀ ਦੀਆਂ ਗੱਲਾਂ ਸੁਣ ਕੇ ਮੈਨੂੰ ਸਲਮਾ 'ਤੇ ਤਰਸ ਆਇਆ ਜਦੋਂ ਉਹ ਕਹਿਣ ਲੱਗੀ, ਮੈਂ ਆਪਣੇ ਘਰ ਵਾਲੇ ਤੋਂ ਅਲੱਗ ਹੋ ਰਹੀ ਹਾਂ ਕਿਉਂਕਿ ਉਹ ਮੇਰੀ ਘੱਟ ਉਮਰ ਦੀ ਧੀ ਦਾ ਜ਼ਬਰਦਸਤੀ ਵਿਆਹ ਕਰ ਰਿਹਾ ਹੈ। ਉਸ ਦੀ ਗੱਲ ਨੇ ਮੈਨੂੰ ਹੈਰਾਨ ਕਰ ਦਿੱਤਾ ਸੀ। ਮੈਂ ਲਾਪਰਵਾਹੀ ਨਾਲ ਕਹਿਣ ਲੱਗਿਆ, ਤਾਂ ਕੀ ਹੋਇਆ, ਚੰਗੀ ਗੱਲ ਹੈ। ਸਾਡੇ ਖਾਨਦਾਨ ਵਿੱਚ ਤਾਂ ਹਰ ਦੂਜੀ ਕੁੜੀ ਦਾ ਘੱਟ ਉਮਰ ਵਿੱਚ ਵਿਆਹ ਹੁੰਦਾ। ਤਾਂ ਅਫ਼ਸੋਸ ਭਰੇ ਅੰਦਾਜ਼ ਵਿੱਚ ਕਹਿਣ ਲੱਗੀ, ਪਰ ਇਸ ਨਾਲ ਉਹਨਾਂ ਬੱਚਿਆਂ ਦੇ ਦਿਮਾਗ 'ਤੇ ਕੀ ਅਸਰ ਹੁੰਦਾ, ਕਦੇ ਇਹ ਸੋਚਿਆ ਵੀ ਹੈ? ਤੁਸੀਂ ਤਾਂ ਕਦੀ ਵੀ ਆਪਣੀ ਧੀ ਉੱਤੇ ਜ਼ੁਲਮ ਨਾ ਹੋਣ ਦਿਓ। ਭਲੇ ਹੀ ਮੇਰਾ ਘਰ ਵਾਲਾ ਮੈਨੂੰ ਛੱਡ ਦੇਵੇ, ਪਰ ਮੈਂ ਆਪਣੀ ਧੀ ਨੂੰ ਪੜ੍ਹਾਵਾਂਗੀ, ਕਦੇ ਵੀ ਉਸ ਦੇ ਨਾਲ ਇਹ ਜ਼ਬਰਦਸਤੀ ਨਹੀਂ ਹੋਣ ਦੇਵਾਂਗੀ। ਉਹ ਬੜੇ ਜੋਸ਼ ਵਿੱਚ ਮੈਨੂੰ ਇਹ ਗੱਲ ਕਹਿ ਰਹੀ ਸੀ। ਫਿਰ ਮੈਨੂੰ ਸਲਮਾ ਦਾ ਰੋਂਦਾ ਹੋਇਆ ਚਿਹਰਾ ਯਾਦ ਆ ਗਿਆ। ਉਸ ਰਾਤ ਤੋਂ ਕਿਸ ਤਰ੍ਹਾਂ ਤੜਫ-ਤੜਫ ਕੇ ਰੋ ਰਹੀ ਸੀ ਤੇ ਮੈਂ ਜ਼ਰਾ ਵੀ ਖਿਆਲ ਨਾ ਕੀਤਾ। ਫਿਰ ਉਸ ਦਿਨ ਤੋਂ ਬਾਅਦ ਮੇਰਾ ਰਵੱਈਆ ਉਸ ਨਾਲ ਬਦਲ ਗਿਆ ਸੀ। ਮੈਂ ਉਸ ਦਾ ਧਿਆਨ ਰੱਖਦਾ, ਇੱਕ ਘਰ ਵਾਲੇ ਵਾਂਗ ਨਹੀਂ, ਸਗੋਂ ਇੱਕ ਦੋਸਤ ਵਾਂਗ। ਮੈਂ ਹਰ ਥਾਂ ਉਸ ਨੂੰ ਸਪੋਰਟ ਕਰਨ ਲਈ ਖੜ੍ਹਾ ਰਹਿੰਦਾ, ਫਿਰ ਚਾਹੇ ਉਹ ਘਰ ਵਿੱਚ ਕੰਮ ਕਰਦੀ ਜਾਂ ਫਿਰ ਉਸ ਨੇ ਕਿਤੇ ਜਾਣਾ ਹੁੰਦਾ।
ਫਿਰ ਇੱਕ
ਇੱਕ ਦਿਨ ਉਸ ਨੇ ਆਪਣੀ ਭੋਲੀ ਜਿਹੀ ਇੱਛਾ ਮੇਰੇ ਅੱਗੇ ਰੱਖੀ ਜਦੋਂ ਕਹਿਣ ਲੱਗੀ ਕਿ ਮੈਂ ਪੜ੍ਹਨਾ ਚਾਹੁੰਦੀ ਹਾਂ। ਮੈਂ ਉਸ ਨੂੰ ਆਪ ਸਕੂਲ ਲੈ ਕੇ ਗਿਆ ਤੇ ਦਾਖਲ ਕਰਵਾਇਆ। ਉਸ ਨੇ ਉਸ ਦਿਨ ਬਹੁਤ ਖੁਸ਼ ਸੀ ਤੇ ਉਸ ਦੇ ਚਿਹਰੇ 'ਤੇ ਖੁਸ਼ੀ ਝਲਕ ਰਹੀ ਸੀ। ਉਸ ਨੂੰ ਖੁਸ਼ ਦੇਖ ਕੇ ਮੈਂ ਖੁਸ਼ ਹੋ ਗਿਆ ਸੀ। ਸੱਚਾਈ ਇਹ ਸੀ, ਉਹ ਘੱਟ ਉਮਰ ਵਿੱਚ ਮੇਰੀ ਘਰਵਾਲੀ ਬਣ ਗਈ, ਪਰ ਮੈਂ ਉਸ ਦੀ ਖੁਸ਼ੀਆਂ ਦੇ ਨਾਲ ਗਲਤ ਨਹੀਂ ਕੀਤਾ ਸੀ।
ਫਿਰ।
ਦੋ ਤਿੰਨ ਸਾਲ ਬੀਤੇ, ਉਸ ਨੇ ਪੜ੍ਹਾਈ ਕਰ ਲਈ ਸੀ ਤੇ ਇੱਕ ਦਿਨ ਉਹ ਮੈਨੂੰ ਕਹਿਣ ਲੱਗੀ, ਤੁਸੀਂ ਮੇਰੇ ਮਾਂ-ਬਾਪ ਤੋਂ ਜ਼ਿਆਦਾ ਮੇਰੀ ਜ਼ਿੰਦਗੀ ਵਿੱਚ ਥਾਂ ਰੱਖਦੇ ਹੋ, ਕਿਉਂਕਿ ਮੇਰੇ ਮਾਂ-ਬਾਪ ਨੇ ਤਾਂ ਆਪਣੇ ਪੁੱਤ ਦੀਆਂ ਖੁਸ਼ੀਆਂ ਲਈ ਮੇਰੀਆਂ ਸਾਰੀਆਂ ਖੁਸ਼ੀਆਂ ਕੁਰਬਾਨ ਕਰ ਦਿੱਤੀਆਂ, ਪਰ ਤੁਸੀਂ ਆਪਣੇ ਕਿਸੇ ਚੰਗੇ ਦੋਸਤ ਵਾਂਗ ਮੇਰਾ ਸਾਥ ਦਿੱਤਾ। ਮੈਂ ਜ਼ਿੰਦਗੀ ਭਰ ਤੁਹਾਡੇ ਨਾਲ ਵਫ਼ਾ ਕਰਾਂਗੀ। ਉਸ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਂ ਬਹੁਤ ਖੁਸ਼ ਸੀ ਅਤੇ ਮੈਨੂੰ ਉਸ ਉੱਤੇ ਹੋਰ ਵੀ ਜ਼ਿਆਦਾ ਪਿਆਰ ਆ ਰਿਹਾ ਸੀ। ਅੱਜ ਸੱਚਾਈ ਇਹ ਸੀ ਕਿ ਉਸ ਨੇ ਆਪਣੇ ਪਿਆਰ ਦਾ ਇਜ਼ਹਾਰ ਮੈਨੂੰ ਕੀਤਾ ਸੀ ਤੇ ਮੈਂ ਇਹੀ ਚਾਹੁੰਦਾ ਸੀ ਕਿ ਦਿਲ ਤੋਂ ਮੈਨੂੰ ਆਪਣਾ ਘਰ ਵਾਲਾ ਮੰਨ ਲਵੇ ਤਾਂ ਜੋ ਸਾਡੀ ਆਉਣ ਵਾਲੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਜਾਣ, ਤੇ ਇੱਦਾਂ ਹੀ ਹੋਇਆ। ਰੌਸ਼ਨੀ ਨੇ ਮੈਨੂੰ ਆਪਣੇ ਦਿਲ ਤੋਂ ਸਵੀਕਾਰ ਕਰ ਲਿਆ ਸੀ ਤੇ ਸਾਡੀ ਜ਼ਿੰਦਗੀ ਹੁਣ ਬਹੁਤ ਵਧੀਆ ਗੁਜ਼ਰ ਰਹੀ ਹੈ। ਹਾਂਜੀ ਦੋਸਤੋ, ਜੇ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਪੰਜਾਬੀ ਵਿਰਸਾ ਕਹਾਣੀਆਂ ਨੂੰ ਸਪੋਰਟ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।